ਹਲਵਾਈ ਦੀ ਆਪਾਂ ਬੰਦੋਬਸਤ ਕਰ ਰਹੇ ਹਾਂ ਸਾਰਾ ਕੁਝ। ਉਹ ਕੜਾਹੀਆਂ ਦੇਖ ਸਕਦੇ ਹੋ, ਜੱਗੇ ਹੁਣੀ ਚਾਹਾਂ ਚੱਕੀ ਫਿਰਦੇ ਨੇ, ਹਜੇ ਸਾਰਿਆਂ ਨੇ ਵਿਅਸਤ ਨੇ। ਆਹ ਲਾਤੀ ਭੱਠੀ, ਇਹਨਾਂ ਨੇ ਪਹਿਲਾਂ ਦੁੱਧ ਗਰਮ ਕਰਨਾ ਆ। ਕੀ ਆਊਗੀ ਤੇ ਆਪਾਂ ਪਾਲਕੀ ਲੈਣ ਜਾਣਾ ਆ, ਉਹਦੀ ਸ਼ਾਇਦ ਹੋ
ਤੇ ਵੀ
ਪੀਲਾ ਬਟਨ ਪਾਓ ਪੀਲਾ।
ਪੀਲਾ ਬਟਨ ਤਾਂ ਦੱਬਿਆ ਹੋਇਆ ਆ।
ਹਾਂ।
Sat Sri Akal ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਸਾਡਾ ਬਲੌਗ ਹੈ ਪੰਜਾਬ, ਪੰਜਾਬ ਦੇ ਪਿੰਡ ਤੇ ਪਿੰਡਾਂ ਦੇ ਦੇਸੀ ਤੇ ਸਿੱਧੇ ਸਾਦੇ ਜਿਹੇ ਵਿਆਹ ਤੇ ਕੀ ਕੀ ਖਾਸੀਅਤ ਹੁੰਦੀ ਆ ਵਿਆਹਾਂ ਦੇ ਵਿੱਚ। ਅੱਜ ਦਾ ਸਾਡਾ ਇਹੀ ਬਲੌਗ ਆ ਤੇ ਇਹੀ ਬਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ। ਆਹ ਏਕਮ ਖੇਡ ਰਿਹਾ ਆ, ਆਹ ਬੱਬੂ ਖੜੀ ਆ, ਬਾਬਾ ਉਤਰ ਰਿਹਾ ਹੌਲੀ ਹੌਲੀ, ਇਹਨੇ ਗੋਡੇ ਨਵੇਂ ਪਵਾਏ ਨੇ ਬਾਬਾ ਜੀ ਨੇ। ਤੇ ਉਹ ਅੰਦਰ ਦੇਖੋ, ਸਫਾਈ ਇੱਥੇ ਚੱਲੀ ਆ, ਪੁਰਾਣਾ ਦਰਵਾਜ਼ਾ ਹੈ, ਸਾਰੇ ਪਾਸੇ ਸਫਾਈ ਅਭਿਆਨ ਚੱਲ ਰਿਹਾ।
ਲੱਗ ਗਈ ਬਾਬਾ।
ਉਹ ਏਕਮ ਹੌਲੀ ਪੁੱਤ, ਗਿਰ ਨਾ ਜਾਵੀਂ। ਚਲੋ, ਉਹ ਖੜੇ ਮੋਨੀ ਹੁਣੀ ਜੀ ਸਲਾਹਾਂ ਕਰ ਰਹੇ ਨੇ ਸਾਰੇ, ਚਾਚਾ ਵੀ ਖੜਾ ਚਾਹ ਦਾ ਗਲਾਸ ਹੱਥ ਦੇ ਵਿੱਚ ਲਈ, ਏਕਮ ਖੇਡ ਰਿਹਾ ਮਸਤੀ ਦੇ ਵਿੱਚ।
ਆਇਆ ਬੱਬੂ ਆਇਆ।
ਤੇ ਇੱਥੇ ਆਪਣਾ ਹਲਵਾਈ ਬੈਠਣਾ ਜੀ, ਹਲਵਾਈ ਦੀ ਆਪਾਂ ਬੰਦੋਬਸਤ ਕਰ ਰਹੇ ਹਾਂ ਸਾਰਾ ਕੁਝ। ਉਹ ਕੜਾਹੀਆਂ ਦੇਖ ਸਕਦੇ ਹੋ ਤੁਸੀਂ, ਇੱਥੇ ਹਲਵਾਈ ਹੋਏਗਾ। ਹਲਵਾਈ ਦਾ ਸਾਰਾ ਕੰਮ ਬਾਈ ਇਸ ਜਗ੍ਹਾ ਦੇ ਉੱਤੇ ਹੋਣਾ। ਜੱਗੇ ਹੁਣੀ ਚਾਹਾਂ ਚੱਕੀ ਫਿਰਦੇ ਨੇ, ਹਜੇ ਸਾਰਿਆਂ ਨੇ ਵਿਅਸਤ ਨੇ ਚਾਹ ਪੀਣ ਦੇ ਵਿੱਚ।
ਹਾਂ ਏ।
ਫਿਰ ਹੌਲੀ ਹੌਲੀ ਕੰਮਾਂ ਕਾਰਾਂ 'ਤੇ ਲੱਗਾਂਗੇ ਤੇ ਇੱਥੇ ਹਲਵਾਈ ਦੀਆਂ ਭੱਠੀਆਂ ਵਗੈਰਾ ਆਉਣਗੀਆਂ, ਉਹਨਾਂ ਦਾ ਕੰਮ ਕਰਾਂਗੇ, ਕਿਉਂਕਿ ਲੱਡੂ ਜਲੇਬੀਆਂ ਸਾਰਿਆਂ ਹਲਵਾਈ ਇੱਥੇ ਹੀ ਬਣਾਊਗਾ। ਆਹ ਇੱਟਾਂ ਆ ਰਹੀਆਂ ਨੇ ਭੱਠੀਆਂ 'ਤੇ ਲਾਉਣ ਵਾਸਤੇ, ਕਿਉਂਕਿ ਕੜਾਹੀਆਂ ਇਹਨਾਂ ਉੱਪਰ ਟਿਕਾਈਆਂ ਜਾਣਗੀਆਂ। ਚਾਚਾ ਜਵਾਕ ਨੂੰ ਚੱਕੀ ਫਿਰਦਾ, ਜੱਗੇ ਹੁਣੀ ਲਾ ਰਹੇ ਨੇ ਗੇੜੇ ਤੇ ਆਪਾਂ ਵੀਡੀਓ ਬਣਾਉਣ 'ਚ ਮਗਨ ਹੋਏ ਵੇ ਹਾਂ, ਹੈ ਨਾ। ਚਲੋ ਆਹ ਦੇਖੋ ਬੈਠ ਗਿਆ ਬਾਬਾ ਜੀ, ਆਹ ਲਾਤੀ ਭੱਠੀ, ਇਹਨਾਂ ਨੇ ਪਹਿਲਾਂ ਦੁੱਧ ਗਰਮ ਕਰਨਾ ਆ। ਤੇ ਆਹ ਬੈਠ ਗਏ ਮਾਨੀ ਤੂਫਾਨੀ ਜੀ, ਤੇ ਆਹ ਪਈਆਂ ਨੇ ਆਪਣੀਆਂ ਕੜਾਹੀਆਂ ਤੇ ਉਹ ਖੜਿਆ ਹਲਵਾਈ ਜੀ।
ਉਹ ਐਵੇਂ ਹੀ ਆਉਂਦਾ ਬਾਈ।
ਆ ਚਾਚਾ ਚਾਹ ਦਾ ਹੱਥ ਲੈ ਕੇ ਵਗ ਗਿਆ, ਜੱਗਾ ਵੀ ਬੈਠਾ ਆ, ਆਹ ਬੈਠਾ ਬੀਜਾ ਜੀ, ਆਹ ਦੇ ਸੁੱਖ ਕਰ ਰਿਹਾ ਤਿਆਰੀਆਂ। ਦੇਖੋ ਜੀ, ਅੱਜ ਦਾ ਜਿਹੜਾ ਬਲੌਗ ਹੈ, ਇਹ ਬਲੌਗ ਵਿਆਹ ਦਾ ਆ ਆਪਣਾ, ਤੇ ਹਲਵਾਈ ਕੰਮ ਕਰ ਰਿਹਾ ਜੋਰਾਂ ਸ਼ੋਰਾਂ ਨਾਲ। ਅੱਜ ਗੁਰੂ ਮਹਾਰਾਜ ਦੀ ਪਾਲਕੀ ਆਊਗੀ ਤੇ ਆਪਾਂ ਪਾਲਕੀ ਲੈਣ ਜਾਣਾ ਆ, ਉਹਦੀ ਸ਼ਾਇਦ ਹੋ ਸਕਦਾ ਵੀਡੀਓ ਨਾ ਬਣਾ ਪਾਈਏ, ਪਰ ਤੁਹਾਨੂੰ ਦਿਖਾਈ ਜਾਵਾਂਗੇ, ਜਿੰਨਾ ਵੀ ਕੋਸ਼ਿਸ਼ ਹੋ ਗਿਆ ਦਿਖਾਵਾਂਗੇ ਜ਼ਰੂਰ। ਵਿਆਹ ਵਾਲਾ ਮਕਾਨ ਸਜਾਇਆ ਹੋਇਆ ਆ, ਸੁੱਖ ਲੱਗਿਆ ਹੋਇਆ। ਲਓ ਜੀ, ਹਲਵਾਈ ਸਾਹਿਬ ਨੂੰ ਸ਼ਗਨ ਫੜਾਤਾ ਆ, ਭੱਠੀ ਤੇ ਕੜਾਹੀ ਚੜ੍ਹਾਤੀ ਆ, ਹੁਣ ਅੱਗ ਲਾਊਗਾ ਤੇ ਹਲੋ ਕੰਮ ਸਟਾਰਟ ਹੋ ਜਾਊਗਾ। ਦੇਖੋ ਜੀ, ਆਹ ਦੇਖੋ, ਇਹ ਬੂੰਦੀ ਘੋਲਤੀ ਆ, ਬੂੰਦੀ ਬਣਾ ਰਹੇ ਨੇ ਲੱਡੂਆਂ। ਅੱਜ ਸੁਖਮਨੀ ਸਾਹਿਬ ਦੀ ਅਰਦਾਸ ਆਪਣੇ ਘਰੇ ਤੇ ਬੀੜ ਸਾਹਿਬ ਲੈਣ ਚੱਲੇ ਆ ਗੁਰਦੁਆਰਾ ਸਾਹਿਬ 'ਚ।
ਸੁਬਾਹ ਸੁਬਾਹ ਮਿੱਠੀ ਮਿੱਠੀ ਧੁੰਦ ਪੈਂਦੀ ਹੋਈ ਤੇ ਧੁੰਦ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਦ੍ਰਿਸ਼ ਹਨਾ।
ਤੁਸੀਂ।
ਗੁਰਦੁਆਰਾ ਸਾਹਿਬ ਚੱਲੇ ਆ।
ਹਾਂਜੀ ਦੋਸਤੋ।
ਹਾਂਜੀ ਦੋਸਤੋ, ਗੁਰੂ ਮਹਾਰਾਜ ਦੀ ਸਵਾਰੀ ਲੈਣ ਵਾਸਤੇ ਵੀ।
ਮੇਰੀ ਪੀਲਾ ਬਟਨ ਬਾਓ ਪੀਲਾ।
ਪੀਲਾ ਬਟਨ ਤਾਂ ਦੱਬਿਆ ਹੋਇਆ ਆ। ਆਹ ਦੇਖੋ, ਆਹ ਫੌਜੀ ਆ ਗੋਲੀ, ਗੋਲੂ ਚਾਚੂ ਇਹਦਾ ਹੈਨਾ। ਤੇ ਗੁਰਦੁਆਰਾ ਸਾਹਿਬ ਅਸੀਂ ਚੱਲੇ ਆ।
ਦੋਸਤੋ, ਗੁਰਦੁਆਰਾ।
ਹਾਂ, ਗੁਰਦੁਆਰਾ ਆ ਭਾਈ, ਆ ਸਕੂਲ ਆ।
ਹਾਂਜੀ, ਉਹਦੇ ਰਾਤ ਮੇਰੀ ਛੁੱਟੀ ਅੱਜ ਦਾ।
ਹੈ ਵਾਓ, ਏਕਮ ਦੀ ਛੁੱਟੀ ਆ ਬਈ ਅੱਜ ਗੁਰਦੁਆਰਾ ਸਾਹਿਬ।
ਬੜੇ ਬਾਪ।
ਦੇਖੋ, ਜੇ ਪ੍ਰੋਗਰਾਮ ਬੁੱਕ ਕਰਾਉਣਾ ਹੋਵੇ, ਵਿਆਹ ਸ਼ਾਦੀ ਦਾ ਮਾਹੌਲ ਚੱਲ ਰਿਹਾ, ਘੱਟ ਰੇਟ ਤੇ ਵਧੀਆ ਕੁਆਲਿਟੀ ਦਾ ਤੁਹਾਨੂੰ ਹਲਵਾਈ ਚਾਹੀਦਾ, ਕੰਟੈਕਟ ਕਰੋ।
ਹਲਵਾਈ ਤਾਂ ਬਈ ਵਿਹਲਾ ਕਰਕੇ ਬਿਠਾ ਕੇ ਰੱਖੀਦਾ ਆ, ਅੱਧ ਤੋਂ ਜ਼ਿਆਦਾ ਕੰਮ ਹਲਵਾਈ ਵਾਲਾ ਤਾਂ ਆਪਾਂ ਆਪੇ ਕਰ ਲੈਂਦਾ। ਦੇਖੋ ਗੋਪੀ ਲੱਗਿਆ ਵਾ ਖੁਰਚਣਾ ਫੇਰਨ ਚਾਸਣੀ ਬਣਾਉਣ ਵਾਸਤੇ।
ਕਿੱਥੇ ਜਾਣਾ ਆ ਏਕਮ? ਘਰੇ ਜਾ ਜਾ ਜਾ।
ਸੁਖਮਨੀ ਸਾਹਿਬ ਦੇ ਪਾਠ ਦੀ ਅਰਦਾਸ ਹੋ ਰਹੀ ਆ ਤੇ ਇੱਕ ਸਾਈਡ ਤੇ ਹਲਵਾਈ ਬੈਠਾ ਆ ਤੇ ਕੰਮ ਜੋਰਾਂ ਨਾਲ ਚੱਲ ਰਿਹਾ। ਗੋਪੀ ਵੀ ਆਪਣੀ ਡਿਊਟੀ ਨਿਭਾ ਰਿਹਾ।
ਹਾਂ, ਮੈਂ ਉਰੀ ਹੋਵਾਂ। ਇਹ ਜੱਗਾ ਹਲਵਾਈ ਆ, ਇਹ ਨਾਲ ਝੱਗਾ ਹਲਵਾਈ ਆ, ਕਿਉਂਕਿ ਹਲਵਾਈ ਇੱਕੋ ਆ ਤਾਂ ਕਰਕੇ ਕਿਹਾ। ਇਹ ਤਾਂ ਵਿਚਾਰਾ ਨਾਲ ਇਹ ਪੜਾਕੂ ਮੁੰਡਾ ਆ ਪੜ੍ਹਨੇ ਵਾਲਾ।
ਇਹ ਕੰਮ ਵਿਗਾੜਦਾ।
ਹੈ?
ਇਹ ਕੰਮ ਵਿਗਾੜਨੇ ਵਾਲਾ ਬੰਦਾ ਹੈ।
ਉਹ ਕੌਣ ਬੈਠਾ ਜਿਹੜਾ ਖੁੰਝੇ 'ਚ ਸੁੰਨਾ ਜਿਹਾ ਬੈਠਾ?
ਉਹ ਆ ਸਾਡਾ ਦਾਰਾ ਚਾਚਾ।
ਉਹ ਠੇਕੇ ਜੀ ਆਏ, ਕੀ ਗੱਲ ਕਰਦਾ ਯਾਰ ਮਿਸਤਰੀ। ਉਹ ਉੱਥੇ ਸੇਕਦੇ ਨੇ ਉਹ।
ਘੱਗਰੀ ਘੁੰਮਦੀ ਆ ਯਾਰ, ਘੁੰਮਦੀ ਆ। ਚਾਚਾ ਜੀ, ਘੱਗਰੀ ਘੁੰਮਦੀ ਆ ਜੀ, ਘੱਗਰੀ।
ਹੈਂ? ਉਹ ਦੇਖੋ ਹਲਵਾਈ ਬੈਠਾ ਖੁੰਝੇ ਦੇ ਵਿੱਚ। ਆਹ ਦੇ ਮੇਨ ਹਲਵਾਈ।
ਉਹ ਸਾਡਾ ਮੇਨ ਹਲਵਾਈ ਆ ਬਾਈ, ਉਹਨੇ ਲਾ ਲਏ ਦੋ ਤਿੰਨ ਕਾਰਡ ਇਕੱਠੇ, ਉਹਦਾ ਕੰਮ ਹੋ ਗਿਆ ਔਖਾ, ਹੁਣ ਸਾਰਾ ਕੁਝ ਅਸੀਂ ਸੰਭਿਆ ਵਾ। ਇਹ ਗੌਰ ਕਰਿਆ ਜਾਵੇ, ਇਹੋ ਜਿਹੇ ਹਲਵਾਈ ਨੂੰ ਮਾਰਨਾ ਨਹੀਂ ਚਾਹੀਦਾ।
ਉਹ ਐ ਜੇ ਹਲਵਾਈ ਨੂੰ ਨਾ ਲਿਖੋ ਬਈ। ਉਹ ਦੇਖ ਬੈਠਾ ਹਲਵਾਈ ਐਨ ਖੁੰਝੇ 'ਚ ਆ ਲੱਗੇ ਵਿਆ। ਲੈ ਸਾਨੂੰ ਆਪਸ ਵਿੱਚ ਇਹ ਕੰਮ ਕਰਨਾ ਪਿਆ।
ਲਓ ਜੀ, ਹਾਸੇ ਠੱਠੇ ਕਰਦੇ ਕਰਦੇ ਨਾਲ ਦੀ ਨਾਲ ਕੰਮ ਵੀ ਹੋ ਰਿਹਾ ਤੇ ਸੁਖਮਨੀ ਸਾਹਿਬ ਦੀ ਅਰਦਾਸ ਵੀ ਹੋ ਰਹੀ ਆ, ਸਾਰੇ ਕੰਮ ਲੱਗੇ ਨੇ। ਹਲਵਾਈ ਸਾਹਿਬ ਉੱਠ ਕੇ ਹੁਣ ਸਾਡੇ ਕੋਲ ਆ ਗਏ ਨੇ। ਬਹੁਤ ਵਧੀਆ ਮਨ ਲੱਗਦਾ ਯਾਰ ਇੱਥੇ।
ਲਓ ਜੀ, ਹਲਵਾਈ ਦਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਅਤੇ ਹੁਣ ਉਹ ਬਣਾ ਰਿਹਾ ਹਲਵਾਈ ਜੀ ਜਲੇਬੀਆਂ। ਦੇਖੋ, ਜੱਟ 'ਚ ਜਲੇਬੀ ਜਿੰਨੇ ਬਲ ਸੋਹਣੀ ਨਹੀਂ, ਵੇਖਣ ਨੂੰ ਨਹੀਂ ਸਿੱਧਾ ਲੱਗਦਾ। ਆ ਜੱਸੂ ਵੀ ਬੈਠਾ ਨਾਲ, ਜੱਸੂ ਹਲਵਾਈ। ਚਾਚਾ ਕੋਈ ਸਲਾਹ ਦੇ ਰਿਹਾ, ਅੱਖ ਲਾਲ ਕਰਵਾ ਲਈ ਚਾਚੇ ਨੇ। ਹੈਂ ਸ਼ਾਲੂ ਮੋਨੀ, ਮਾਰਦੇ ਕੋਈ ਇਹਦੇ ਡਾਂਗ ਸੋਟਾ, ਕਰ ਇਹਨੂੰ ਤੇਜ਼ ਬਾਈ, ਜਲੇਬੀਆਂ ਲਾਲ ਲਾਲ ਹੋਣੀਆਂ ਚਾਹੀਦੀਆਂ ਨੇ। ਆ ਪਾਤਾ ਜੀ ਘੜੇਲ। ਓਹੋ, ਆਹ ਵਾਇਆ, ਹੁਣ ਪਾਇਆ ਘੀ ਤਸਲੇ ਨੇ। ਹੁਣ ਦੇਖਿਓ ਜਲੇਬੀਆਂ ਦਾ ਰੰਗ ਕਿਹੋ ਜਿਹਾ ਆਊਗਾ। ਲੱਗ ਜਾ ਫਿਰ, ਫਟਾਫਟ ਹੋ ਜਾ ਤਿਆਰ ਹਲਵਾਈ ਜੀ, ਹੁਣ ਕਰਦੇ, ਹੁਣ ਨਾ ਜ਼ਿਆਦਾ ਘੋਲ ਕਰ। ਜਾ ਵੇ ਸ਼ਾਲੂ, ਸਾਈਡ 'ਤੇ ਹੋ ਜਾ। ਆਹ ਕਾਸ਼ੀ, ਪਤਾ ਨਹੀਂ ਕੋਈ ਜ਼ਰੂਰੀ ਵਿਸ਼ੇ 'ਤੇ ਗੱਲਬਾਤ ਹੋ ਰਹੀ ਹੈ ਇਹਨਾਂ ਦੀ, ਕੋਈ ਸੀਰੀਅਸ ਨੇ ਇਹ ਦੋਨੇ ਜਣੇ, ਮੈਨੂੰ ਲੱਗਦਾ ਆ ਕੁਛ ਕਰਨਗੇ, ਹੈ ਨਾ। ਜੱਗੇ ਚੱਕੂ, ਗੁੱਸਾ ਨਹੀਂ ਕਰੀਦਾ ਜੱਗਾ, ਵਿਆਹ ਦਾ ਕੰਮ ਆ, ਕਰਦੇ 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 ਉਹ ਹੱਥ ਹੋ ਗਈ ਠੋਡੀ ਯਾਰ, ਪਤਾ ਨਹੀਂ ਮੈਨੂੰ ਕੀ ਗੱਲ। ਮਾਨੀ ਬੜਾ ਕਦੇ ਇੱਧਰ ਦੇਖਦਾ, ਕਦੇ ਉੱਧਰ ਦੇਖਦਾ ਆ। ਹੈ ਉਹ ਹਲਵਾਈ ਨੂੰ ਲਿਆਓ ਬਈ, ਕਰੋ ਕਰੋ ਕੰਮ। ਆਓ ਦੇਖੋ, ਉਹ ਲੱਗਦਾ ਢੱਕਦਾ ਮੱਖੀਆਂ ਤੋਂ ਮੁੰਡਾ। ਵੀਡੀਓ ਦੀ ਆਵਾਜ਼ ਥੋੜ੍ਹੀ ਘੱਟ ਕਰੀ ਹੋਈ ਹੈ, ਇਸ ਲਈ ਘੱਟ ਸੁਣਦੀ ਹੋਊਗੀ, ਕਿਉਂਕਿ ਪਿੱਛੇ ਜਿਹੜਾ ਆ ਸਪੀਕਰ ਲੱਗੇ ਹੋਏ ਨੇ ਅਤੇ ਉਹਨਾਂ ਦੀ ਆਵਾਜ਼ ਆ ਰਹੀ ਹੈ, ਕਾਪੀਰਾਈਟ ਵੀ ਆ ਸਕਦਾ ਆ, ਇਸ ਲਈ ਆਵਾਜ਼ ਘੱਟ ਕਰੀ ਹੋਈ ਆ। ਹਲਵਾਈ ਜੀ ਭੱਠੀ ਗਰਮ ਕਰਦੇ ਹੋਏ, ਤੇਲ ਨੂੰ ਗਰਮ ਕਰਦੇ ਹੋਏ, ਜਲੇਬੀਆਂ ਤਿਆਰ ਬੈਠੀਆਂ ਨੇ ਬਣਨ ਵਾਸਤੇ, ਘੋਲ ਘੋਲਿਆ ਹੋਇਆ। ਦੇਖੋ, ਵੀਡੀਓ 'ਚ ਰੰਗ ਪੀਲਾ ਲੱਗਦਾ, ਪਰ ਪੀਲਾ ਨਹੀਂ ਹੈਗਾ, ਲਾਲ ਨੇ, ਜਲੇਬੀਆਂ ਲਾਲ ਹੁੰਦੀਆਂ ਨੇ। ਤੇਰਾ ਆ ਗਿਆ ਜੱਗਾ ਜੀ, ਸਾਰਾ ਹਲਵਾਈ ਦਾ ਕੰਮ ਇਹਨੇ ਸਾਂਭਿਆ। ਮੈਂ ਵੀ ਆਪਣੀ ਵੀਡੀਓ ਬਣਾ ਰਿਹਾ, ਕਿਤੇ ਆਪਾਂ ਪਿੱਛੇ ਰਹਿ ਜਾਈਏ।
ਆਪਾਂ ਵੀ ਆਉਣੇ ਤਾਂ ਚਾਹੀਦੇ ਆਪਣੀ ਵੀਡੀਓ ਦੇ ਵਿੱਚ, ਜੇ ਆਪਾਂ ਹੀ ਨਾ ਹੋਏ ਫਾਇਦਾ ਕੀ ਹੈ, ਹਨਾ? ਲਓ ਜੀ, ਅਸੀਂ ਹਲਵਾਈ ਦੀ ਮਦਦ ਕਰ ਰਹੇ ਹਾਂ ਸਾਰੇ ਜਣੇ ਨਵੇਂ ਕੱਪੜੇ ਪਾ ਕੇ, ਹਨਾ? ਹਾਂਜੀ, ਅਸੀਂ ਨਵੇਂ ਕੱਪੜੇ ਪਾ ਕੇ ਮਦਦ ਕਰਦੇ ਹਾਂ ਹਲਵਾਈ ਦੀ।
ਲਓ ਜੀ, ਘੋਲ ਲਿਆ ਹਲਵਾਈ ਨੇ, ਹੋ ਗਿਆ ਤਿਆਰ ਹਲਵਾਈ ਹੁਣ ਸਾਡਾ ਜਲੇਬੀਆਂ ਬਣਾਉਣ ਵਾਸਤੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਵੀ ਜਲੇਬੀਆਂ ਕਿੱਦਾਂ ਬਣਾਉਂਦੇ ਆਉਂਦੇ ਨੇ। ਪੰਜਾਬ ਬਾਈ ਇੱਕ ਇਹੋ ਜਿਹੀ ਸਟੇਟ ਆ ਜਿੱਥੇ ਵਿਆਹ ਦੇ ਵਿੱਚ ਨਾ ਤੁਹਾਨੂੰ ਮਿੱਠਾ ਖਵਾ ਖਵਾ ਕੇ ਧੁੰਨੀ ਮਿੱਠੀ ਕਰਕੇ ਤੋਰਨਗੇ। ਮੈਨੂੰ ਲੱਗਦਾ ਹੋਰ ਸਟੇਟਾਂ ਦੇ ਵਿੱਚ ਤਾਂ ਨਾ ਮਿੱਠਾ ਦੇਖਣ ਤੱਕ ਨੂੰ ਨਹੀਂ ਮਿਲਦਾ ਹੈਗਾ। ਜਲੇਬੀਆਂ ਲਿਫਾਫਿਆਂ 'ਚ ਤਾਂ ਜ਼ਰੂਰ ਪਾ ਕੇ ਦਿੰਦੇ ਨੇ ਘਰ ਨੂੰ ਜਦ ਆਉਣਾ ਹੁੰਦਾ, ਪਰ ਵਿਆਹਾਂ 'ਚ ਖਾਣ ਨੂੰ ਨਹੀਂ ਮਿਲਦੀਆਂ। ਪਰ ਪੰਜਾਬ ਇੱਕ ਇੱਦਾਂ ਦੀ ਸਟੇਟ ਆ ਜਿੱਥੇ ਲੱਡੂ, ਜਲੇਬੀ, ਖੁਰਮੇ ਤੁਹਾਨੂੰ ਪਹਿਲੇ ਦਿਨ ਤੋਂ ਮਿਲਣੇ ਸਟਾਰਟ ਹੋ ਜਾਣੇ ਨੇ। ਵਿਆਹ 3 ਦਿਨ ਚੱਲੇ, 4 ਦਿਨ ਚੱਲੇ ਜਾਂ ਇਸ ਤੋਂ ਵੱਧ ਚੱਲੇ, ਲੱਡੂ ਜਲੇਬੀ ਨਹੀਂ ਤੁਹਾਡੇ ਮੂਹਰੇ ਤੋਂ ਮੁੱਕਣ ਦੇਣੀ। ਲੈ ਪਕੌੜੀਆਂ। ਹੋਰ ਸਟੇਟਾਂ ਦੇ ਵਿੱਚ ਤਾਂ ਬਾਈ ਸਿਰਫ ਭਾਜੀ ਦੇ ਵਿੱਚ ਤੋਲਣ ਵਾਸਤੇ ਬਣਾਉਂਦੇ ਨੇ, ਖਾਣ ਵਾਸਤੇ ਕੁਝ ਨਹੀਂ ਹੁੰਦਾ ਵਿਆਹਾਂ ਵਿੱਚ, ਪਰ ਪੰਜਾਬ 'ਚ ਨਹੀਂ ਇਹ ਕੁਝ ਹੁੰਦਾ ਹੈਗਾ। ਆਈ ਚਾਚਾ ਜੀ ਵੀ ਆ ਗਏ ਹੁਣ ਇਹ। ਲਓ ਜੀ, ਯੋਧਾ ਚਾਚਾ ਕੋਈ ਸੀਰੀਅਸ ਮੈਟਰ ਦੇ ਉੱਤੇ ਗੱਲ ਕਰਨ ਲੱਗਿਆ ਹੋਇਆ। ਚਾਚਾ ਆ ਗਿਆ ਭੱਜਿਆ ਭੱਜਿਆ। ਆਹ ਦੇਖੋ ਤਿਆਰੀ ਆ, ਇੱਥੇ ਬੱਚੇ ਖੇਡ ਰਹੇ ਨੇ। ਆਹ ਮੇਰੇ ਵੀਰ ਦਾ ਸਾਊਂਡ ਹੈ ਅਤੇ ਆਹ ਹਲਵਾਈ ਦੇਤੀ ਚਾਚੇ ਨੇ ਆਨਸਰ, ਕੋਈ ਨਾ ਕੋਈ ਸਲਾਹ, ਜਾਦੂ ਵਾਲੀ ਸਲਾਹ ਦਿੱਤੀ ਆ। ਸਾਰੀ ਮੰਡੀਰ ਖੜ੍ਹੀ ਆ। ਦੇਖੋ, ਵਿਆਹਾਂ ਦੇ ਵਿੱਚ ਨਾ ਲੋਕਾਂ ਦੇ ਹਲਵਾਈ ਵਿਹਲਾ ਖੜ੍ਹਾ ਹੁੰਦਾ ਅਤੇ ਇੱਧਰ ਯਾਰਾਂ ਨੇ ਘੇਰਿਆ ਹੋਇਆ, ਕਹਿੰਦਾ ਹਲਵਾਈ ਲੰਘਣ ਨਹੀਂ ਦੇਣਾ, ਸਾਰਾ ਕੁਝ ਬਣਾ ਫਟਾਫਟ ਕਰ।
ਲਓ ਵੀ ਮੋਨੀ, ਖਿੱਚ ਦੇ ਕੰਮ। ਹੁਣ ਚਾਸਨੀ 'ਚ ਚੰਗੀ ਤਰ੍ਹਾਂ ਭਿਓ ਭਿਓ ਕੇ ਦਈਂ, ਇੱਦਾਂ ਨਾ ਹੋਵੇ ਕਿ ਕੋਈ ਐਂ ਕਹਿ ਦੇਵੇ ਯਾਰ ਮਿੱਠਾ ਘੱਟ ਆ। ਪੂਰਾ ਭਿਓ ਦੇ ਮੋਨੀ, ਚੱਕ ਦੇ ਕੰਮ ਨੂੰ। ਮਾੜਾ ਹੱਸ ਹੁੱਸ ਵੀ ਲਿਆ ਕਰ ਮੋਨੀ, ਸੀਰੀਅਸ ਹੀ ਰਹਿੰਦਾ। ਆਏ ਲਾਤੀ, ਉਹ ਕਹਿੰਦਾ ਕੋਈ ਸਲਾਹ ਦੇਤੀ ਇਹਨੂੰ ਗੁਰਮੁਖ ਨੂੰ। ਚਲੋ ਵਧੀਆ ਗੱਲ ਆ, ਮੋਨੀ ਬੜਾ ਸੀਰੀਅਸ ਬੰਦਾ ਆ। ਆਹ ਹੱਸ ਲਿਆ, ਹੱਸ ਲਿਆ, ਹੱਸ ਲਿਆ, ਹੱਸ ਲਿਆ। ਚਲੋ ਸ਼ੁਕਰ ਆ ਮੋਨੀ ਤਾਂ ਹੱਸਿਆ। ਹਲਵਾਈ ਨੂੰ ਮਾਰਦੇ ਠੋਰ ਮੋਨੀ ਵੀ ਹਲਵਾਈ ਜੀ ਕਰਦੇ ਫਟਾਫਟ ਬਣਾ ਦੇ ਜਲੇਬੀਆਂ, ਕਿਤੇ ਉੱਧਰ ਟੈਂਟ ਦੇ ਵਿੱਚ ਜਲੇਬੀਆਂ ਮੁੱਕ ਨਾ ਜਾਣ, ਕੋਈ ਐ ਨਾ ਕਹਿ ਦੇਵੇ ਵੀ ਮੈਨੂੰ ਜਲੇਬੀ ਨਹੀਂ ਮਿਲੀ ਹੈਗੀ। ਫਟਾਫਟ ਬਣਾ ਦੇ ਫਟਾਫਟ ਜਲੇਬੀਆਂ, ਤੂੰ ਸਿੱਧੀਆਂ ਹੀ ਬਣਾ ਦੇ, ਜਾਂ ਟੇਢੀਆਂ ਨਹੀਂ ਬਣਦੀਆਂ ਹੈਗੀਆਂ। ਆਹ ਹਲਵਾਈ ਆ ਜੀ, ਘੈਂਟ ਹਲਵਾਈ ਆ, ਬੜੀ ਦੂਰ ਤੋਂ ਆਇਆ ਇਹ। ਆਪਣਾ ਸਮਾਣਾ ਕਹਿ ਗਿਆ ਸ਼ਾਇਦ, ਸਮਾਣੇ ਕੇ ਸਾਈਡ ਤੋਂ ਹੀ ਆਇਆ ਹੈ ਨਾ। ਦੇਖੋ ਅੱਜ ਤਾਂ ਬਣਦੀਆਂ ਨੇ ਜੀ ਜਲੇਬੀਆਂ। ਇਹ ਸ਼ਾਹੀ ਮਠਿਆਈ ਆ, ਪੰਜਾਬ ਦੀ ਸ਼ਾਹੀ ਮਠਿਆਈ ਜਲੇਬੀਆਂ, ਲੱਡੂ ਜਲੇਬੀਆਂ ਤੁਹਾਨੂੰ ਵਿਆਹ ਦੇ ਵਿੱਚ ਮਿਲਣਗੇ ਹੀ ਮਿਲਣਗੇ। ਲੱਡੂ ਜਲੇਬੀਆਂ ਤੋਂ ਬਿਨਾਂ ਨਾ ਪੰਜਾਬ ਦੇ ਵਿੱਚ ਕੋਈ ਵਿਆਹ ਸੰਭਵ ਮਤਲਬ ਹੋ ਹੀ ਨਹੀਂ ਸਕਦਾ। ਲੈ ਵੀ ਚਾਚੇ ਨੇ ਲਿਆ ਕੇ ਪਕੌੜੀਆਂ ਵੀ ਰੱਖਤੀਆਂ, ਇੱਕ ਦੋ ਮੂੰਹ 'ਚ ਪਾ ਲਈ ਆ। ਹੁਣ ਜਲੇਬੀਆਂ ਬਣਨਗੀਆਂ। ਦੇਖੋ ਨਾਲ ਜਲੇਬੀਆਂ ਦਿਖਾ ਰਿਹਾ ਤੁਹਾਨੂੰ। ਆਹ ਬਣੀਆਂ ਹੋਈਆਂ ਨੇ, ਇੱਧਰਲੀ ਸਾਈਡ ਪਈਆਂ ਨੇ, ਇਹਦੇ ਵਿੱਚ ਆਪਾਂ ਰੱਖ ਦਿੰਦੇ ਹਾਂ। ਗੁਰਦੁਆਰਾ ਸਾਹਿਬ ਤੋਂ ਲਿਆਉਂਦੇ ਹਾਂ ਜਲੇਬੀਆਂ ਵਾਲਾ ਭਾਂਡਾ।
ਅਰੇ ਜਨਾਨੀਆਂ ਦੀ
ਔਰ ਇਹ ਦੂਏ ਲੋਟ ਵੀ ਥੋੜ੍ਹੀ ਜਿਹੀ ਵੀਡੀਓ ਬਣਾਈ ਸੀ ਸ਼ਾਰਟ ਪਾਉਣ ਵਾਸਤੇ, ਅਤੇ ਇਸ ਲਈ ਇਹ ਅੱਧੀ ਜਿਹੀ ਆਈ ਆ, ਪਰ ਥੋੜ੍ਹਾ ਐਡਜਸਟ ਕਰ ਲਿਓ, ਥੋੜ੍ਹੀ ਜਿਹੀ ਓ ਆ ਜੇ ਜ਼ਿਆਦਾ ਨਾ ਬਣੀ ਹੋਵੇ। ਲੱਗੇ ਹੋਏ ਨੇ ਕੰਮ ਸਾਰੇ। ਲਓ ਜੀ, ਸਾਰਿਆਂ ਦੀ ਸਲਾਹਾਂ ਮਸ਼ਵਰੇ ਚੱਲ ਰਹੇ ਨੇ, ਕੀ ਕੰਮ ਕਰਨਾ, ਕਿਵੇਂ ਕਰਨਾ। ਚਾਚਾ ਖਿਲਾ ਰਿਹਾ ਫਤਿਹ ਨੂੰ, ਖਿਲਾ ਰਿਹਾ, ਖਿਲਾ ਲਾ, ਖਿਲਾ ਲਾ ਚਾਚੇ, ਫਤਿਹਵੀਰ ਸਿੰਘ। ਆਹ ਦੇਖੋ, ਆਹ ਜੱਗਾ ਹਲਵਾਈ, ਆਹ ਉਹ ਜੱਗਾ ਪੰਜਾਬੀ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਸੀਰੀਅਸ ਮੈਟਰ ਦੇ ਉੱਤੇ ਗੱਲਾਂ ਹੋ ਰਹੀਆਂ ਨੇ, ਕਿਉਂਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਇਹ ਚੀਜ਼ਾਂ ਜ਼ਰੂਰ ਜ਼ਰੂਰ ਤੋਂ ਉੱਤੇ ਨੂੰ ਜ਼ਰੂਰ ਦਿਓ। ਹੁਣ ਪਤਾ ਲੱਗਾ ਮਿੱਠਾ ਸਹੀ ਹੈ ਜਾਂ ਨਹੀਂ ਹਲਵਾਈ ਦਾ, ਹੁਣ ਪਤਾ ਲੱਗੂਗਾ।
ਬਸ ਕਾਸ਼ੀ, ਹੁਣ ਨਹੀਂ, ਹੁਣ ਤਾਂ ਹੋ ਗਏ ਟ੍ਰਾਂਸਫਰ।
ਹੋਰ ਪਾਸੇ ਮੱਥਾ ਟੇਕੀ ਜਾਂਦੇ ਹੋ ਤੁਸੀਂ, ਹੁਣ ਚਾਹੀਦੀ ਹੈ ਗੱਲ। ਦੇਖੋ ਜੀ, ਹੁਣ ਆ ਗਏ ਆ ਟੈਂਟ ਦੇ ਵਿੱਚ ਅਤੇ ਟੈਂਟ ਦੀ ਵੀਡੀਓ ਆ। ਰੋਟੀ ਖਾ ਰਹੇ ਨੇ ਚਾਚੇ ਹੋਣੀ, ਮੋਨੀ ਹੋਣੀ, ਮਾਨੀ।
ਜੱਗੇ ਨੂੰ ਵੀਰਾ ਕਰ ਦਿੱਤਾ।
ਲਓ ਜੀ, ਜੱਗਾ ਆ ਗਿਆ, ਜੱਗਾ ਪਾਣੀ ਦੇ ਰਿਹਾ ਇੱਕ ਗਲਾਸ। ਮੇਰੇ ਵਾਸਤੇ ਵੀ ਲਿਆਇਆ ਜੱਗੇ।
ਉੱਪਰ ਨੂੰ ਦਿਓ ਪਾਣੀ।
ਹਾਂ ਦੇ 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 ਯਾਰ, ਲੈ ਆਇਆ ਜੱਗਾ ਆਪਣਾ ਭਾਈ ਆ।
ਨਾ ਮਨਾ ਯਾਰ, ਉਹ ਖਾ ਲੈਂਦਾ ਇਹ ਵਿਚਾਰਾ।
ਇਹਨੂੰ ਕੀ ਪਤਾ ਮਾਨੀ। ਖਾ ਲਾ, ਖਾ ਲਾ।
ਕਾਸ਼ੀ ਕਿਉਂ ਸੰਗਦਾ ਆ? ਖਾ ਲਾ, ਖਾ ਲਾ ਰੋਟੀ ਖਾ ਲਾ ਤੂੰ।
ਹੁਣ ਤਾਂ ਵੀਡੀਓ ਬਣਾ ਰਿਹਾ, ਬਾਅਦ ਚ ਦੇਖਦਾ ਮੂੰਹ ਕਿਹਦਾ ਪੂਰੀ ਖੁੱਲਿਆ ਹੁੰਦਾ, ਹਲਕ ਵੀ ਦਿਖਦਾ ਹੁੰਦਾ ਗਾਂ ਤੱਕ।
ਉਹ ਆਹ ਬਾਵੇ ਕਾਲੇ ਹੋ ਗਏ। ਆਹ ਦੇਖ, ਕਾਲਾ ਕੁੜਤਾ ਪਜਾਮਾ, ਉੱਤੇ ਲਾਲ ਪਟਕਾ, ਲਾਲ ਹੀ ਜਲੇਬੀ ਆ।
ਉਹ ਖਾ ਲੈਂਦਾ ਮੁੰਡੇ ਨੂੰ ਰੋਟੀ।
ਵਾਹ ਓਏ ਤੇਰੇ।
ਕਾਲਾ ਕੁੜਤਾ ਪਜਾਮਾ ਉੱਤੇ ਜੈਕਟਾਂ ਨੇ ਕੈਮੂ
ਯਾਰੀ ਲੱਕਾਂ ਦਿੰਦੀਆਂ ਨੇ। ਓਏ ਇਹ ਘੈਂਟ ਬੰਦਾ ਆ, ਇਹ ਬਲਜੋਤ ਬਹੁਤ ਘੈਂਟ ਬੰਦਾ ਆ।
ਦਿਖਾ ਤਾਂ ਦੇ ਬਲਜੋਤ ਕੀ ਖਾ ਰਿਹਾ ਵਿਚਾਰਾ।
ਇਧਰ ਨੂੰ ਲਾਲ ਲਾਲ ਆਉਂਦਾ, ਲਾਲ ਜਲੇਬੀ, ਲਾਲ ਪਟਕਾ, ਇਹੀ ਫਿਰ ਇਹਦਾ ਮੂੰਹ ਵੀ ਲਾਲ ਲਾਲ।
ਵੀ ਤੂੰ ਝੂਟੇ ਹੱਥ ਨਹੀਂ ਲਾਉਣੇ।
ਇਧਰ ਨੂੰ ਦਿਖਦਾ ਨਹੀਂ ਹੈਗਾ, ਇੱਧਰ ਬਾਹਰ ਦਿਖਾਵਾਂਗੇ।